ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੀਓ ਵਾਲਾ ਪਿੰਡ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਦਾ, ਤਹਿਸੀਲ ਵੀ ਤਰਨਤਾਰਨ। ਬਾਈ ਗਗਨ ਨੂੰ ਅੱਜ ਵੀ ਕੁਛ 6-7 ਲੈਵਲ ਕੇ ਝੋਟੀਆਂ ਸੇਲ ਆ, ਪਰ ਨਾਲ ਨੀਲੀ ਰਾਵੀ ਬੜੀਆਂ ਹੱਥ ਦੀਆਂ ਝੋਟੀਆਂ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ?
ਹੋਰ ਸੁਣਾਓ?
ਵਧੀਆ, ਕਿਰਪਾ।
ਕਹਿੰਦੇ ਬਾਰਡਰ ਤੇ ਪਹੁੰਚ ਗਏ।
ਹਾਂ, ਬਾਰਡਰ ਤੇ ਪਹੁੰਚ ਗਏ ਨੇ, ਬਾਰਡਰ ਤੇ ਪਹੁੰਚ ਗਏ।
ਹੈ ਗੱਬਣ ਝੋਟੀ?
ਤੇ ਨਹੀਂ, ਇਹ ਝੋਟੀ ਸੂਈ ਰਾਤ ਦੀ, ਪਰਲੀ ਝੋਟੀ ਗੱਭਣ ਆ।
ਅੱਛਾ, ਠੀਕ ਆ।
ਹਾਂ, ਇਹ ਦੋਵੇਂ ਜਿਹੜੀਆਂ ਵਾ ਡਾਇਮੰਡ ਦੀਆਂ ਧੀਆਂ, ਇੱਕੇ ਘਰੋਂ ਲਈਆਂ।
ਅੱਛਾ, ਡਾਇਮੰਡ ਦੀ ਧੀ ਆ ਦੋਵੇਂ।
ਡਾਇਮੰਡ ਦੀਆਂ ਧੀਆਂ ਵਾ। ਹਾਂ, ਗਾੜੀ ਸਾਨੂੰ ਸੀਮਨ ਦਾ ਨਹੀਂ ਪਤਾ ਕਿਹੜੇ ਲੱਗੇ, ਇੱਕ ਤੇ ਉਹ ਕਟਾ, ਦੂਜੀ ਦਾ ਨਹੀਂ ਆਪਾਂ ਨੂੰ ਪਤਾ।
ਠੀਕ ਆ, ਠੀਕ ਆ।
ਹਾਂ, ਧੀਆਂ ਜਿਹੜੀਆਂ ਡਾਇਮੰਡ ਦੀਆਂ।
ਤੇ ਇਹ ਸੂਆ ਕਿੰਨਵਾਂ?
ਇਹ ਦੂਜਾ ਸੂਆ। ਹਾਂ ਹਾਂ, ਆ ਚੈੱਕ ਕਰ ਲੈਣ।
ਦੂਜਾ ਸੂਆ। ਤੇ ਵੇਖੋ ਝੋਟੀ ਕਰਾ ਜੀ, ਕੁਆਲਿਟੀ ਵੇਖੋ। ਤੇ ਖੋਲੀ ਫਿਰ ਆਪਾਂ। ਤੇ ਕਿੰਨਾ ਕੁ ਦੁੱਧ ਹੈ ਜੀ ਇਸ ਟਾਈਮ?
ਬੋਲਾ ਹੀ 10 ਕਿਲੋ ਸੰਦੀਪ ਸਿੰਘ।
10 ਕਿਲੋ ਬੋਲਾ ਹੀ ਹੈ ਜੀ। ਲਓ ਜੀ, ਹੁਣ ਚੈੱਕ ਕਰੋ ਕਰਾਂ ਦੀ। ਆਹ ਦੇਖੋ, ਚੁਆ ਚੁ ਕਿਵੇਂ ਨਿਕਲਿਆ
ਚਵਾ ਚੂ ਤੇ ਬਹੁਤ ਜ਼ਿਆਦਾ ਚੰਗਾ ਨੇ।
ਭਾਈ, ਬਹੁਤ ਚੰਗੀ ਝੋਟੀ ਹੈ ਬਈ ਜੀ। ਉਹ ਵਾਲਾ ਰਾਤੀ ਕਰਾਈ ਫਿਰ ਤੁਸੀਂ ਹੈ?
ਝੋਟੀ ਵੇ ਕੋਈ ਸ਼ੈ
ਨਹੀਂ ਨਹੀਂ, ਨਸਲ ਆਪਾਂ ਦੱਸੀ ਜਾਂਦੀ ਜੀ।
ਇੱਕ ਤਾਂ ਨਹੀਂ ਕਹਿਣ ਵਾਲੀ ਗੱਲ। ਲੈ, ਐਡੀ ਜ਼ਿਆਦੀ ਠੰਡੀ ਗਾਵਾਂ ਨਾਲੋਂ ਵੀ। ਐਦਾਂ ਬੈਠਾ ਬੱਚਾ ਕੱਟਾ।
ਬੱਚਾ ਮਰ ਗਈ ਆ ਗਿਆ। ਆ ਜਾਓ ਫਿਰ।
ਲੈ, ਐਦਾਂ ਬੈਠਾ ਰਹਿ।
ਆਦਾ ਨਹੀਂ ਚੱਲਦਾ।
ਨਾ ਨਾ, ਇਹ ਨਹੀਂ ਚੱਲਦਾ, ਇਹ ਉਦਾਂ ਹੀ ਆ, ਬਿੱਟੀ ਜੀ ਲੱਗੀ ਕੋਈ। ਹਾਂ,
ਚਲੋ ਆ ਜਾਓ ਫਿਰ, ਕਮਾਓ। ਟੇਢਾ ਜੀ ਰੱਖ ਦੇ ਮਾਰਾ, ਟੇਢਾ ਜੀ ਹੈ।
ਟੇਢੇ ਕੱਟ ਵਾਲੀ ਆ। ਸੰਦੀਪ ਸਿੰਘ, ਝੋਟੀ ਸ਼ੱਕ ਕੋਈ ਨਹੀਂ।
ਹਾਂ ਨਹੀਂ, ਬਿਲਕੁਲ ਬਿਲਕੁਲ। ਆ ਬੱਚਾ।
ਆ ਬੱਚਾ, ਆ ਕੱਟਾ।
ਹਾਂਜੀ ਫਿਰ
ਝੋਟੀਆਂ
ਬੋਲੋ, ਦੋਵੇਂ ਡਾਇਮੰਡ ਦੀਆਂ ਹੀ ਆ ਬਈ।
ਦੋਵੇਂ ਦੋਵੇਂ। ਹਾਂ,
ਕਮਾਲ ਹੋ ਗਈ ਫਿਰ ਤਾਂ। ਬੋਲੋ।
ਦੋ ਕਰ ਦਈਏ, 50 ਛੋੜ ਕਰ ਦਿੰਦੇ, ਡੇਢ।
ਡੇਢ ਹੋਰ ਕਿੰਨੀ? ਆਪੇ 1.45 ਦੀ।
ਪੰਜ ਛੱਡਾਂਗੇ, 1.45 ਦੇ। ਹਾਂ, 1.45 ਦੀ।
ਚਲੋ ਚਲੋ ਠੀਕ ਆ।
ਪੰਜ ਹੋਰ ਛੱਡਾਂਗੇ, 40 ਦੀ ਜੈਸ ਨੋ ਦੇਣੀ ਹੂੰ।
1.40 ਦੀ ਬਸ ਹੁਣ ਛੋੜ ਹੀ ਹੁਣ।
ਹਾਂ, ਛੋੜ ਕਰਾਂਗੇ ਉਹ ਚੋਂ।
ਆ ਗੱਬਣ।
ਸੰਦੀਪ ਸਿੰਘ, ਇਹ ਝੋਟੀ ਦੀ ਭਾਵੇਂ ਕੋਈ ਗਰੰਟੀ ਲੈ ਲੈ 16 ਕਿਲੋ ਦੀ, ਇਹਦੇ 12 ਦੇ ਰਹਿੰਦੇ ਸੂਣ ਚ ਜੇ।
ਅੱਛਾ,
ਹਾਂ, ਚਵਾ ਕੇ ਵੀ ਦੇ ਦਾਂਗੇ ਝੋਟੀ ਦਾ।
ਮੈਂ ਵੀ ਬੜੀ ਚੰਗੀ ਆ। ਲਓ ਜੀ, ਇਹ ਵੀ ਦੇਖੋ ਕਰਾਂ ਦੀ। ਸਰੂ ਦਿੰਦੇ ਵੀ ਚੱਲਦਾ ਕਿ ਨਹੀਂ?
ਨਾ ਨਾ, ਉਦਾਂ ਹੀ ਆ, ਪਿੱਟੀਆਂ ਜਿਹੀਆਂ ਲੱਗੀਆਂ।
ਠੀਕ ਆ। ਆ ਹੈਂ, ਅੱਛਾ ਉਹੀ ਬੰਨੀ ਹੈ।
ਸੰਦੀਪ ਸਿੰਘ, ਉਹ ਸ਼ੈ ਬਣਦੀ ਜਿਹੜੀ ਉਦਣ ਵੇਚੀ ਆਪਾਂ, ਉਹ ਸ਼ੈ ਬਣਦੀ ਥੱਲੇ। ਹਾਂ, ਜੇ ਇਹਦੇ ਵਿੱਚ ਹੀ ਤਿਆਰ ਕਰਕੇ ਫਿਰ ਤੇ ਚਵਾ ਕੇ ਦੁੱਧ ਇੱਥੇ ਦੇ ਦਾਂਗੇ 16 17 ਕਿਲੋ।
ਹਾਂ
ਇਹ ਤਾਂ ਝੋਟੀ ਨਸਲ ਵੇਖ ਕਿੱਦਾਂ ਦੀ ਹੈ,
ਨਹੀਂ ਠੀਕ ਹੈ, ਬਹੁਤ ਸੋਹਣੀ ਝੋਟੀ ਆ। ਨਸਲਾ ਨਸਲਾ ਬਈ ਦਿਖੀ ਜਾਂਦੀ ਬਸ।
ਨਸਲ ਦਾ ਮੁੱਲ ਆ। ਹਾਂ,
ਸਿੰਗਲ ਹੱਡੀ ਨਾਲੇ ਚੱਲਣ ਦੋ। ਲੈ ਜੀ ਟਾਈਮ ਕਿੰਨਾ ਸਹੀ?
ਅਜੇ 12 ਦਿਨ ਆਪਦੇ ਰਹਿੰਦੇ ਦੇ, ਜਿਹੜੇ ਮੈਂ ਕਾਪੀ ਅੱਗੇ ਲਿਖਿਆ ਨਾ, ਉਹ ਚੋਂ ਸੂਣ ਚੋਂ 12 ਦਿਨ ਰਹਿੰਦੇ, ਅਜੇ ਖੜੂਗੀ 15 ਦਿਨ ਝੋਟੀ।
ਅੱਛਾ, 12 ਦਿਨ ਪਏ ਆ। ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਪਰ ਝੋਟੀ ਆਪਣਾ ਆਪ ਤਾਂ ਦੱਸੂਗੀ ਜਦੋਂ ਮੈਂ ਤਿਆਰ ਹੁੰਨੀ ਆ।
ਹਾਂ ਹਾਂ ਹਾਂਜੀ ਫਿਰ ਡਾਇਮੰਡ ਦੇ ਪੱਕਾ ਸ਼ੋਅ ਆ।
ਮੈਂ ਨਾ ਪੱਕਾ ਸ਼ੋਰ ਜਿਹੜਾ ਦੱਸਿਆ।
ਬਸ ਠੀਕ ਆ।
ਹਾਂ, ਇੱਧਰ ਇਹ
ਬੋਲੋ ਫਿਰ।
ਬਰਾਬਰ ਹੀ।
140।
ਹਾਂ।
ਚਲੋ।
ਹੁਣ ਇਹਦਾ ਹੁਣ 140 ਦੇਣੀ ਆ।
ਬਸ ਠੀਕ ਆ।
ਜੇ ਤਿਆਰ ਕੀਤੀ ਫਿਰ ਵੱਖਰੇ ਮੁੱਲ ਨਾਲ ਝੋਟੀ ਦੇਵਾਂਗੇ।
ਆ ਜਾਓ, ਆ ਜਾਓ, ਆ ਜਾਓ, ਬਸ ਠੀਕ ਆ।
ਹਾਂ, ਇਹ ਆ 5 ਮਹੀਨਿਆਂ ਦੀ ਗੱਭਣ।
ਤੇ ਆਹ ਤੋਕੜ ਗੱਬਣ, ਦੁੱਧ
ਹਾਂ, ਦੁੱਧ ਦਾ 6 ਕਿਲੋ ਹੀ।
6 ਕਿਲੋ ਦੁੱਧ ਹੈ ਤੇ 5 ਮਹੀਨੇ ਗੱਬਣ ਹੈ।
ਮਹੀਂ ਵੇਖ ਕਿੱਡੀ ਆ, ਮਹੀਂ ਵੇਖ ਕਿੱਡੀ ਆ,
ਵੇਖੋ ਵੇਲ ਕਿੱਡੀ ਮੈਂ ਦੀ, ਇਹ ਵੀ ਦੇਖੋ, ਚੈੱਕ ਕਰੋ ਕਰਾਂ।
ਨੀਲੀ ਦੀ ਉਹ ਵੀ।
ਨੀਲੀ ਪਿਓਰ।
ਸੁਨੀਲ ਦਾ 15-16 ਕਿਲੋ ਦੁੱਧ ਦਿੰਦੀ ਉਹਨੂੰ ਜਿਹਨਾਂ ਲਈ ਬੰਦੇ ਨੇ।
ਅੱਛਾ ਠੀਕ ਆ,
ਬਾਕੀ ਮਹੀਂ ਨਾਲੋਂ ਕੋਈ ਕੱਦ ਵੇਖ ਕੇ ਦੱਸ ਦੇਣੇ ਕਿੱਡੀ ਮਹੀਂ।
ਬਿਲਕੁਲ ਬਿਲਕੁਲ। ਆ ਜਾਓ ਕਰਾਂ। ਚਲੋ ਹਾਂਜੀ ਫਿਰ।
ਸੁਨੀਲ ਦਾ ਮੁੱਲ 85, 80 ਦੇ ਦਈਏ,
ਨਹੀਂ, 70 ਦੀ
5 ਛੱਡ ਦਿੰਦੇ ਆ, 75 ਦੀ,
ਜਾਂ 70 ਦੀ ਹੋਰ।
ਪੂਰੇ 70 ਦੀ ਦੇ ਦਾਂਗੇ।
ਚਲੋ ਠੀਕ ਹੈ, ਖੁਸ਼ ਹਾਂ।
ਖੁਸ਼ ਆ? ਆ ਝੋਟੀ ਉਹ ਵੀਰ ਹੋਣਾਂ ਲੈ ਲਈ, ਉਹਨੂੰ ਕਰਦੇ ਕਰਾਂਗਾ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੀ ਜਗ੍ਹਾ ਬਾਈ ਜੀ?
ਤਰਨ ਤਾਰਨ ਤੋਂ ਜੀ।
ਖਾਸ ਹੀ ਤਰਨ ਤਾਰਨ ਤੋਂ।
ਹਾਂਜੀ ਹਾਂਜੀ।
ਚਲੋ ਚਲੋ, ਓਕੇ ਜੀ,
ਪੱਟੀਆਂ ਇਹਨਾਂ ਲਈ।
ਹਾਂਜੀ, ਮੈਂ ਖੁਸ਼ ਹੋ ਗਿਆ ਜੀ, ਬਹੁਤ
ਤਸੱਲੀ ਤਸੱਲੀ ਓਕੇ ਹੋ ਗਈ।
ਐ ਵਧੀਆ ਜੀ, ਬਹੁਤ ਸੋਹਣਾ ਰੇਟ ਵੀਰ ਦਾ।
ਜਗ੍ਹਾ ਤੇ ਘੁੰਮ ਕੇ ਵੇਖਿਆ ਸੀ, ਪਰ ਬਾਈ ਨਾਲ ਦਾ ਭਰਾ ਨਾਲ ਦਾ ਰੇਟ ਨਹੀਂ ਕਿਤੇ ਮਿਲਿਆ।
ਚਲੋ ਚਲੋ, ਰੇਟ ਤਾਂ ਫਿਰ ਤੁਹਾਨੂੰ ਪਤਾ ਮੰਨੇ ਹੋਏ ਜੀ ਇਹਦਾ।
ਨਹੀਂ ਨਹੀਂ, ਬਹੁਤ ਸੋਹਣਾ, ਵਧੀਆ ਬੰਦਾ ਨਾਲੇ ਬੰਦਾ ਬਹੁਤ ਵਧੀਆ।
ਨਾ ਨਾ ਨਾ, ਚਲੋ ਧੰਨਵਾਦ ਬਾਈ ਜੀ।
ਮਾਲ ਵੀ ਸੋਹਣਾ, ਬੰਦਾ ਵੀ ਸੋਹਣਾ ਮਿਲਿਆ।
ਹਾਂਜੀ,
ਨਹੀਂ, ਬਿਲਕੁਲ ਬਹੁਤ ਸਹੀ
ਮਾਲ ਵੀ ਸੋਹਣਾ, ਬੰਦਾ ਵੀ ਸੋਹਣਾ ਮਿਲਿਆ।
ਬੰਦਾ ਭਾਜੀ ਰਾਹ ਬੰਦਾ ਬਹੁਤ ਸੋਹਣਾ,
ਰੇਟ ਤੇ, ਸਹੀ ਸਹੀ ਰੇਟ ਤੇ ਡੰਗਰ ਦਿੰਦਾ ਵੀਰ ਜੀ, ਬਹੁਤ ਵਧੀਆ। ਹਾਂਜੀ,
ਬੰਦਾ ਬੜਾ ਸੋਹਣਾ ਜੀ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਠੀਕ ਹੈ ਜੀ।
ਹਾਂਜੀ, ਗੱਬਣ 6 ਮਹੀਨੇ ਗੱਬਣ।
ਆ ਝੋਟੀ ਦੂਜੇ ਸੂਏ ਛਿਆਂ ਦੀ, 7 ਕਿਲੋ ਦੁੱਧ ਸੰਦੀਪ ਸਿੰਘ।
ਵਾਹ ਵੀ, ਬਹੁਤ ਸੋਹਣੀ ਝੋਟੀ ਹੈ ਨਾ।
ਇਹ ਇੱਕੇ ਘਰੋਂ ਲਿਆ ਜੋੜਾ, ਇੱਕੇ ਘਰੋਂ।
ਹੈ ਸੱਤ ਕੋਲ ਜੈਡ ਬਲੈਕ ਝੋਟੀ ਜੀ, ਵੇਖੋ ਕਰਾਂ ਦੀ।
ਹਾਂ,
ਲੋ ਵੇਖੀ ਚਲੋ ਆਦਾ।
ਝੋਟੀ ਨਸਲ ਵੇਖ।
ਅੱਜ ਹੀ ਵੀਡੀਓ ਆਇਆ ਨੀ ਬਾਈ ਉਹਨਾਂ ਦੀ 16 ਤਰੀਕ ਨਾ ਅੱਜ
ਅੱਜ 16 16 ਹੀ ਅੱਜ, ਉਹ ਭੁਲੇਖਾ ਹੀ ਨਾ ਪੈ ਜਾਏ, ਡਰਦੀ ਥੋੜਾ ਜਿਹਾ, ਹੋਰ ਨਹੀਂ ਗੱਲ।
16। ਨਾ ਨਾ, ਇਹ ਬਹੁਤ ਚੰਗੀ ਹੈ। ਠੀਕ ਹੈ, ਟੂੰ ਲੈਂਦੀ।
ਸੰਦੀਪ ਸਿੰਘ ਉੱਪਰੇ ਥਾਂ ਜਾ ਕੇ ਦਿਹਾੜੀ ਲੈ ਵੀ ਸਕਦੀ ਆ, ਬਾਕੀ ਟੀਕੇ ਤੇ ਵੀ ਲੱਤ ਨਾ ਲਾਊਗੀ, ਟੀਕੇ ਤੇ ਵੀ ਲੱਤ ਨਾ ਲਾਊਗੀ।
ਅੱਛਾ ਹੈ, ਬਸ ਠੀਕ ਆ, ਠੀਕ ਆ।
ਹਾਂ, ਠੰਡੀ ਬਹੁਤ ਜ਼ਿਆਦੀ ਆ।
ਪੂਰੀ ਪੂਰੀ ਟੌਪ ਕੁਆਲਿਟੀ ਝੋਟੀ। ਹਾਂਜੀ ਫਿਰ
FD ਕਰੂਗੀ ਝੋਟੀ ਤਿਆਰ ਹੋ ਗਈ, ਦੋਵੇਂ ਝੋਟੀਆਂ ਜਿੱਡੀਆਂ ਹੈ।
ਬੋਲੋ।
ਇਹੋ ਜਿਹੀਆਂ ਝੋਟੀਆਂ 85 90 ਦੀਆਂ ਬਾਅਦ ਦਿੰਦੇ, ਮੁੱਲ ਹੀ 85 ਕਰਾਂਗੇ, 80 ਦੀ ਦੇ ਦਾਂਗੇ, ਦੋ ਛੱਡਾਂਗੇ। ਹਾਂ, ਦੋ ਘੱਟ 80 ਦੀ ਝੋਟੀ ਦੇਣੀ।
ਚਲੋ ਠੀਕ ਆ, ਬਸ ਠੀਕ ਆ, ਬਸ ਆਹੀ ਆ।
ਹਾਂ, ਬਾਕੀ ਮਾਨ ਤਾਂ ਹਾਂ ਇਹੀ ਆ, ਪੰਜ ਹੀ ਪੀਸ ਆਪਣੇ ਕੋਲ ਅੱਜ।
ਲਓ ਜੀ, ਇਹਨਾਂ ਨੇ ਧੰਨ ਧੰਨ ਕਰਾਈ ਪਈ ਆ, ਪਰ ਮੇਰਾ ਵੀਰ ਫਿਰ ਵੀ ਇੱਥੇ ਆ ਗਿਆ ਜੀ ਪੂਰੀ ਤਸੱਲੀ ਨਾਲ।
ਹਾਂ, ਤਸੱਲੀ ਕਰਕੇ ਖੜਨ ਆਪਦੀ।
ਬਿਲਕੁਲ ਬਿਲਕੁਲ ਜੀ।
ਹਾਂ,
ਚਲੋ ਹੋਰ ਜੀ ਫਿਰ ਬੋਲੋ ਨੰਬਰ।
ਵਧੀਆ ਵਧੀਆ। ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 730।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।